ਜਿਹੜੀ ਅੱਜ ਸਫਰੇ ਸ਼ਹਾਦਤ ਬੱਸ ਸੇਵਾ ਦੀ ਸ਼ੁਰੂਆਤ ਕੀਤੀ ਗਈ ਅਕਸ਼ੇ ਸ਼ਰਮਾ ਵੱਲੋਂ, ਤਾਂ ਜਿਹੜੀਆਂ ਬੱਸਾਂ ਨੇ ਉਹ ਹੁਣ ਫਤਿਹਗੜ੍ਹ ਸਾਹਿਬ ਵੱਲ ਰਵਾਨਾ ਹੋ ਰਹੀਆਂ ਨੇ। ਸਰ, ਕੀ ਕਹੋਗੇ, ਕਿਸ ਤਰ੍ਹਾਂ ਦੀ ਸੇਵਾ, ਇਸ ਬਾਰੇ ਕੀ ਕਹੋਗੇ, ਕਿੰਨਾ ਕੁ ਉਤਸ਼ਾਹ ਹੈ ਅੱਜ ਠੰਡ ਦੇ ਬਾਵਜੂਦ?
ਹਾਂਜੀ, ਅਸੀਂ ਤੇ ਇਹੀ ਪਰ- ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਜਿਹੜੀ ਵੀ ਇਹ ਯਾਤਰਾ ਕਰਵਾ ਰਹੇ ਨੇ ਅਕਸ਼ੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ,
ਵਾਹਿਗੁਰੂ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਰੱਖੇ ਔਰ ਸੁੱਖ ਸ਼ਾਂਤੀ ਰੱਖੇ। ਜਿਸ ਤਰ੍ਹਾਂ ਇਹਨਾਂ ਨੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਯਾਤਰਾ ਆਰੰਭ ਕੀਤੀ ਹੈ, ਇਸੇ ਤਰ੍ਹਾਂ ਹੀ ਪ੍ਰਮਾਤਮਾ ਇਹਨਾਂ ਨੂੰ ਵੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਾਰੇ ਨੌਜਵਾਨ ਵੀ ਯਾਤਰਾ ਨਾਲ ਜਾ ਰਹੇ ਨੇ, ਬੀਬੀਆਂ ਬੱਚੇ ਜਾ ਰਹੇ ਨੇ, ਉਹਨਾਂ ਨੂੰ ਆਪਣੇ ਸਿੱਖ ਇਤਿਹਾਸ ਬਾਰੇ ਵੀ ਪਤਾ ਲੱਗੂਗਾ ਜੀ।
ਹਾਂਜੀ ਹਾਂਜੀ, ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਦੱਸਿਆ ਜਾਏਗਾ ਔਰ ਕੁਝ ਯਾਤਰਾ ਵਿੱਚ ਵੀ ਜਾਂਦਿਆਂ ਰਸਤੇ ਵਿੱਚ ਸੰਗਤਾਂ ਜਦੋਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਤੇ ਉਹਨਾਂ ਨੂੰ ਇਹ ਬਾਬਾ ਜੀ ਦੀ ਸ਼ਹਾਦਤ ਬਾਰੇ, ਬਾਬਿਆਂ ਦੀ ਸ਼ਹਾਦਤ ਬਾਰੇ ਸਾਰਾ ਇਹ ਨੌਲੇਜ ਵਧੇਗਾ ਉਹਨਾਂ ਦਾ। ਠੀਕ ਹੈ ਜੀ। ਸਿੱਖ ਇਤਿਹਾਸ ਬਾਰੇ ਉਹਨਾਂ ਨੂੰ ਸਿੱਖੀ ਤੋਂ ਜਾਣੂ ਹੋਏਗਾ ਕਿ ਸਾਡੇ ਗੁਰੂਆਂ ਪੀਰਾਂ ਨੇ, ਸਾਹਿਬ ਗੁਰੂ ਤੇਗ ਬਹਾਦਰ ਜੀ ਨੇ, ਜਿਨ੍ਹਾਂ ਨੇ ਹਿੰਦ ਦੀ ਚਾਦਰ ਨੂੰ ਬਚਾਇਆ, ਬਲਕਿ ਇੱਕ ਕੌਮ ਦੀ ਇਹ ਇੱਜ਼ਤ ਨੂੰ ਨਹੀਂ ਬਚਾਇਆ, ਸਾਰੇ ਧਰਮਾਂ ਦੀ ਵਾਸਤੇ ਸ਼ਹਾਦਤ ਦਿੱਤੀ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਨੇ, ਜਿਨ੍ਹਾਂ ਨੇ ਧਰਮ ਦੀ ਖਾਤਰ ਤੇ ਹਰ ਧਰਮ ਨੂੰ ਯਾਦ ਰੱਖਣ ਵਾਸਤੇ, ਕਾਇਮ ਰੱਖਣ ਵਾਸਤੇ ਉਹਨਾਂ ਸ਼ਹਾਦਤ ਦਿੱਤੀ।
ਜੀ।
ਉਸ ਸਮੇਂ ਜ਼ੁਲਮ ਜ਼ਾਲਮ ਦਾ ਟਾਕਰਾ ਕੀਤਾ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਅਤੇ ਉਹਨਾਂ ਦੇ ਬੱਚਿਆਂ ਨੇ ਇੱਕ ਸ਼ਹੀਦੀ ਜਾਮ ਪੀ ਕੇ ਤੇ ਜ਼ਾਲਮ ਜ਼ੁਲਮ ਦਾ ਟਾਕਰਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜਿਹੜੀ ਨੇ ਉਹ ਫਤਿਹਗੜ੍ਹ ਸਾਹਿਬ ਜਾ ਰਹੀਆਂ ਨੇ, ਕੀ ਕਹੋਗੇ ਅਕਸ਼ੇ ਸ਼ਰਮਾ ਨੇ ਜਿਹੜਾ ਕਿ ਇਹ ਉਪਰਾਲਾ ਕੀਤਾ ਹੈ, ਫ੍ਰੀ ਬੱਸਾਂ ਮੁਹੱਈਆ ਕਰਵਾਈਆਂ ਨੇ ਸੰਗਤਾਂ ਨੂੰ, ਕੀ ਕਹੋਗੇ?
ਹਾਂਜੀ ਹਾਂਜੀ ਜੀ, ਬਹੁਤ ਬਹੁਤ ਵਧੀਆ ਕੀਤਾ, ਬਹੁਤ ਸੇਵਾ ਦੀ ਸੇਵਾ ਕਰ ਰਹੇ ਆ ਜੀ। ਸੇਵਾ ਜਾ ਰਹੀ ਆ, ਚਲੋ ਸੰਗਤ ਦਾ ਸੰਗਤ ਚੱਲੀ ਆ, ਵੇਖਣ ਚੱਲੀ, ਭਜਨ ਕਰਨ ਚੱਲੀ, ਦਰਸ਼ਨ ਕਰਨ ਚੱਲੇ ਆ।
ਹੂੰ
ਉਸ ਤਰ੍ਹਾਂ ਸੰਗਤ ਕੋਈ ਜਾ ਨਹੀਂ ਸਕਦੀ, ਚਲੋ ਸੇਵਾ ਦੇ ਕਾਰਨ ਸੇਵਾ ਕਰ ਰਹੇ ਤੇ ਚਲੋ ਚੱਲੇ ਆ, ਆਨੇ ਬਹਾਨੇ ਚਲੋ ਸੇਵਾ ਕਰਨ ਦੇ।
ਹੂੰ
ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਮਾਲਕ ਇਹਨਾਂ ਦੀ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਦੀ ਕਿਰਪਾ ਕਰੇ।
ਅੱਛਾ, ਬਹੁਤ ਠੰਡ ਹੈ, ਸੰਘਣੀ ਧੁੰਦ ਵੀ ਹੈ, ਇਸ ਦੇ ਬਾਵਜੂਦ ਸੰਗਤ ਕਹਿੰਦੇ ਬਹੁਤ, ਵੇਖੋ ਕਿੰਨਾ ਉਤਸ਼ਾਹ ਸੰਗਤ ਨਜ਼ਰ ਆ ਰਿਹਾ ਹੈ।
ਹਾਂਜੀ ਦੀ ਮਾਲਕ ਦੇ ਘਰ ਜਾਣਾ ਹੋਵੇ ਕੋਈ ਠੰਡ ਨਹੀਂ, ਕੋਈ ਧੁੰਦ ਨਹੀਂ ਹੁੰਦੀ ਜੀ। ਕੋਈ ਜਿਹਨੇ ਆਪਣੀ ਸ਼ਰਧਾ ਨਾਲ ਨਿਹਚਾ ਨਾਲ ਜਾਣਾ ਉਹਦੇ ਵਾਸਤੇ ਕੋਈ ਠੰਡ ਨਹੀਂ, ਕੋਈ ਧੁੰਦ ਨਹੀਂ ਆ।
ਹੂੰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ ਵੀ ਇਹ ਫ੍ਰੀ ਬੱਸਾਂ ਜਾ ਰਹੀਆਂ ਨੇ ਫਤਿਹਗੜ੍ਹ ਸਾਹਿਬ ਨੂੰ?
ਇਸ ਸਾਨੂੰ ਜੀ ਮਾਲਕ ਦੱਸਣ ਵਾਲਾ ਜੀ, ਸਾਨੂੰ ਕਿਹਨੇ ਦੱਸਣਾ ਜੀ? ਉਹਨਾਂ ਦੇ ਰੂਪ ਰਾ- ਮਾਲਕ ਕਿਸੇ ਵੀ ਰੂਪ ਚ ਆ ਸਕਦਾ ਜੀ, ਬੰਦੇ ਦੇ ਰੂਪ 'ਚ ਆ ਸਕਦਾ ਜੀ।
ਹੂੰ ਅੱਜ ਸਾਰੇ ਪਰਿਵਾਰ ਜਾ ਰਹੇ ਹੋ ਨਾਲ?
ਹਾਂਜੀ ਹਾਂਜੀ, ਸਾਰਾ ਪਰਿਵਾਰ ਆ, ਸਾਡਾ ਮਹੱਲਾ ਆ ਜੀ, ਆ ਸਾਰਾ ਮਹੱਲਾ ਆਪਣੇ ਨਾਲ ਆਪਣੇ ਨਾਲ ਆ।
ਸਾਰਾ ਸਾਡੇ ਸਾਰੇ ਮੈਂਬਰ ਹੈਗੇ।
ਹਾਂਜੀ ਸਰ, ਆਹ ਸਾਡੇ ਆਪਣੇ ਮੈਂਬਰ ਹੈਗੇ ਆ।
ਹੂੰ
ਹਾਂਜੀ ਸਰ, ਆਪਾਂ ਪਹਿਲੇ ਸਰ ਦੇ ਨਾਲ ਦੋ ਤਿੰਨ ਮੀਟਿੰਗਾਂ ਲਗਾਈਆਂ ਹੋਈਆਂ ਸੀਗੀਆਂ ਤੇ ਸਰ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਫਾਰਮ ਭਰਨੇ ਆ, ਜੇ ਤੁਹਾਡੀ ਸੰਗਤ ਹੈਗੀ ਆ ਤੇ ਤੁਸੀਂ ਤਿਆਰ ਕਰ ਸਕਦੇ ਹੋ।
ਹਾਂ ਫਿਰ ਤੁਸੀਂ ਫਾਰਮ ਭਰੇ?
ਹਾਂਜੀ ਸਰ, ਆਪਾਂ ਭਰੇ ਫਾਰਮ, ਚਾਲੀ ਪੰਜਾਹ ਮੈਂਬਰ ਸਰ ਸਾਡੇ ਹੈਗੇ।
ਅੱਜ ਸਾਰੇ ਸਾਰੇ ਮੈਂਬਰ ਜਾ ਰਹੇ ਹੋ ਜੀ?
ਹਾਂਜੀ ਹਾਂਜੀ ਸਰ, ਸਾਰੇ ਮੈਂਬਰ ਜਾ ਰਹੇ।
ਹੂੰ ਕਿੰਨਾ ਕੁ ਮਨ ਨੂੰ ਤਸੱਲੀ, ਸੰਤੁਸ਼ਟੀ ਹੁੰਦੀ ਹੈ ਜਦੋਂ ਧਾਰਮਿਕ ਯਾਤਰਾ ਤੇ ਜਾਣਾ ਹੋਵੇ ਤਾਂ?
ਬਹੁਤ ਜ਼ਿਆਦਾ ਸਰ। ਹਾਂਜੀ ਸਰ, ਬਹੁਤ ਜ਼ਿਆਦਾ ਹੋ ਰਹੀ ਹੈ, ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ। ਚਲੋ ਸਰ ਦੇ ਨਾਲ ਹੀ ਆਪਾਂ ਚਲੋ ਸੰਗਤ ਨੂੰ ਲੈ ਕੇ ਜਾ ਜਾ ਰਹੇ ਹਾਂ।
ਹਾਂਜੀ ਹਾਂਜੀ, ਚਲੋ ਜੀ ਵਧੀਆ ਕੀਤਾ, ਬਹੁਤ ਕੀਤਾ। ਜਿਹਨਾਂ ਜਿਹੜੀ ਕਿਰਾਇਆ ਨਹੀਂ ਖਰਚ ਕਰ ਸਕਦੇ ਉਹਨਾਂ ਵਾਸਤੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਵਾ ਜੀ, ਵੀ ਚਲੋ ਜਾ ਸਕਦੇ।
ਹੂੰ ਹੂੰ
ਉਸ ਤਰ੍ਹਾਂ ਕੋਈ ਜਾ ਨਹੀਂ ਸਕਦਾ, ਕੋਈ ਗਰੀਬ ਬੰਦਾ ਆ, ਕੋਈ ਦਿਹਾੜੀਦਾਰ ਬੰਦਾ ਆ, ਕੋਈ ਉਹ ਆਪਣਾ ਕਰਕੇ ਮਸਾਂ ਖਾਂਦਾ ਆ, ਕਿਰਾਇਆ ਕਿੱਥੇ ਖਰਚ ਸਕਦਾ ਆ।
ਹੂੰ ਹੂੰ
ਉਹਨਾਂ ਵਾਸਤੇ ਇਹਨਾਂ ਨੇ ਸੇਵਾ ਕੀਤੀ ਆ, ਇਹਨਾਂ ਵਾਸਤੇ ਬਹੁਤ ਬਹੁਤ ਧੰਨਵਾਦ। ਮਾਲਕ ਇਹਨਾਂ ਦੀ ਚੜ੍ਹਦੀ ਕਲਾ 'ਚ ਰੱਖੇ ਜੀ ਮਾਲਕ।
ਦੇਖੋ, ਇਹ ਬਹੁਤ ਨਫੀਸ ਤੇ ਵਧੀਆ ਉਪਰਾਲਾ ਆ। ਆਪਣੇ ਭਰਾਵਾਂ ਭੈਣਾਂ ਨੂੰ ਇਕੱਠੇ ਜਾਣ ਦੀ ਔਰ ਖਾਸ ਤੌਰ ਤੇ ਸ਼ਹੀਦੀ ਦਿਵਸ ਦੇ ਸਾਰੇ ਇਕੱਠੇ ਹੋ ਕੇ ਜਾਣਗੇ। ਇੱਥੋਂ ਸਿਕਿਉਰਿਟੀ ਤੇ ਮਿਲਦੀ ਆ, ਲੇਕਿਨ ਨਾਲ ਇਕੱਠੇ ਹੋ ਕੇ ਵਿੱਚੋਂ ਪਤਾ ਵੀ ਲੱਗਦਾ ਕਿ ਕੀ ਕੀ ਹੋਇਆ, ਹਿਸਟਰੀ ਦੇ ਬਾਰੇ ਬੱਚਿਆਂ ਨੂੰ ਵੀ ਜਾਣਕਾਰੀ ਮਿਲੇਗੀ। ਔਰ ਇਹ ਖਾਸ ਤੌਰ ਤੇ ਸਾਡੇ Amritsar ਦੇ ਲੋਕਾਂ ਲਈ ਇੱਕ ਬੜਾ ਵਧੀਆ ਉਪਰਾਲਾ ਹੈ।
ਲੱਗਦਾ ਕਿ ਇੱਦਾਂ ਦੇ ਸੰਧੂ ਸਾਹਿਬ ਉਪਰਾਲੇ ਹੋਣੇ ਚਾਹੀਦੇ ਜਿਹੜੇ ਕਿ ਨੌਜਵਾਨ ਪੀੜ੍ਹੀ ਸਿੱਖੀ ਦੇ ਨਾਲ ਜੁੜ ਸਕੇ, ਸਿੱਖੀ ਇਤਿਹਾਸ ਦੇ ਬਾਰੇ ਪਤਾ ਲੱਗ ਸਕੇ?
ਬਿਲਕੁਲ ਉਪਰਾਲੇ ਹੋਣੇ ਚਾਹੀਦੇ ਆ। ਇਹਨਾਂ ਨੂੰ ਤੁਸੀਂ ਯੂਥ ਦੀ ਗੱਲ ਕੀਤੀ ਆ, ਇਹਨਾਂ ਨੂੰ ਡਿਵੈਲਪਮੈਂਟ ਵੱਲ ਵੀ ਪੂਰੀ ਮਦਦ ਹੋਣੀ ਚਾਹੀਦੀ ਆ। ਸਕਿੱਲਾਂ ਇਹਨਾਂ 'ਚ ਹੋਣੀਆਂ ਚਾਹੀਦੀਆਂ, ਸਿਰਫ ਡਿਗਰੀਆਂ ਨਾ ਹੋਣ, ਤਾਂ ਹੀ ਫਿਊਚਰ 'ਚ ਇਹਨਾਂ ਦਾ ਚੰਗੀ ਲਾਈਫ ਬਣੇਗੀ। ਸਾਰੇ ਆਪਣੇ ਜਿੰਨੇ ਪਰਿਵਾਰ ਨੇ ਉਹਨਾਂ ਨੂੰ ਵੀ ਉਹਦਾ ਬੈਨੀਫਿਟ ਹੁੰਦਾ, ਇਨਕਮਾਂ ਵਧਣਗੀਆਂ ਤੇ ਸਾਰਿਆਂ ਦਾ। ਸੋ ਇਹ ਉਪਰਾਲਾ ਵਧੀਆ, ਉਹਨਾਂ ਦੇ ਦਿਮਾਗ 'ਚ ਥੋੜੀ ਹਿਸਟਰੀ ਇਸ ਵੱਲ ਦਿਮਾਗ ਵੀ ਜਾਂਦਾ ਹੈ।
ਮੰਤਰੀ ਸਾਹਿਬ, ਦੇਖਿਆ ਜਾਵੇ ਤਾਂ ਇਸ ਸਮੇਂ ਮੌਜੂਦਾ ਹਾਲਾਤਾਂ ਵਿੱਚ ਯੂ ਐਸ ਏ ਤੇ ਇੰਡੀਆ ਦੇ ਸੰਬੰਧ ਨੇ ਕਾਫੀ ਅੱਛੇ ਨਹੀਂ ਰਹੇ।
ਤੁਸੀਂ ਸੰਗਤ ਨੂੰ ਮਿਲੇ ਹੋ ਕਿ
ਆਪਾਂ ਇਸ ਵੇਲੇ ਬਾ ਵੀਰ ਬਾਲ ਦਿਵਸ ਵੀ ਮਨਾਇਆ ਜਾ ਰਿਹਾ। ਇਹ ਜਿਹੜਾ ਹਫਤਾ ਹੈਗਾ ਇਹ ਬਹੁਤ ਖਾਸ ਆ। ਆਪਾਂ ਉਹਦੇ ਬਾਰੇ ਗੱਲ ਕਰੀਏ, ਮੁੜ ਕੇ ਕਦੀ ਯੂ ਐਸ ਏ, ਇੰਡੀਆ ਜਿੱਥੋਂ ਦੀ ਵੀ ਗੱਲ ਕਰਨੀ ਹੋਵੇ ਕਦੀ ਵੀ ਕਰ ਲਓ।
ਸੰਧੂ ਸਾਹਿਬ, ਸੰਗਤ ਨੂੰ ਮਿਲੇ ਹੋ, ਕਿੰਨਾ ਅੱਛਾ ਲੱਗ ਰਿਹਾ ਜੀ ਸੰਗਤ ਵਿੱਚ?
ਬੜਾ ਅੱਛਾ ਲੱਗ ਰਿਹਾ, ਤੁਸੀਂ ਉਤਸ਼ਾਹ ਖੁਦ ਹੀ ਦੇਖ ਰਹੇ ਹੋ।
ਹੂੰ
ਸੰਧੂ ਸਾਹਿਬ, ਇੱਕ ਜਿਹੜਾ ਲੋਕ ਕਹਿੰਦੇ ਨੇ ਕਿ ਬੀਜੇਪੀ ਸਿੱਖ ਵਿਰੋਧੀ ਹੈ, ਸਮੇਂ ਤੋਂ ਬੜਾ ਅੱਛਾ ਮੈਸੇਜ ਹੈ, ਹਿੰਦੂ ਸਿੱਖ ਇਕੱਠੇ ਹੈ, ਬੀਜੇਪੀ।
ਅੱਜ ਏਕਤਾ ਦਾ ਸਬੂਤ
ਭਾਈਚਾਰੇ ਦੀ ਸਾਂਝ ਹੈਗੀ ਹੈ ਜੀ।
ਦੇਖੋ, ਇਹ ਤਾਂ ਭਾਈਚਾਰੇ ਦੀ ਇਹੋ ਜਿਹੇ ਕਈ ਇਨੀਸ਼ੀਏਟਿਵ ਹੋਣੇ ਚਾਹੀਦੇ ਆ ਔਰ ਇਹ ਤਾਂ ਸਾਰੀ ਸੰਗਤ ਦਾ ਹੈਗਾ, ਕਿਸੇ ਇਕੱਲੀ ਪਾਰਟੀ ਦਾ ਇਹ ਮਨਾਇਆ ਤਾਂ ਨਹੀਂ ਜਾ ਰਿਹਾ। ਇਸ ਕਰਕੇ ਇਹੋ ਜਿਹੇ ਔਰ ਖਾਸ ਤੌਰ ਤੇ ਸਾਡੇ Amritsar ਦੀ ਭਰਾ ਭੈਣ ਜਾ ਸਕਦੇ ਨੇ ਤੇ ਚੰਗਾ ਉਪਰਾਲਾ ਹੈ।
ਠੀਕ ਹੈ, ਧੰਨਵਾਦ, ਧੰਨਵਾਦ ਜੀ। ਇਹ ਸਭ ਸੰਧੂ ਸਾਹਿਬ।
ਜਿਹੜੀ ਅੱਜ ਸਫਰੇ ਸ਼ਹਾਦਤ ਬੱਸ ਸੇਵਾ ਦੀ ਸ਼ੁਰੂਆਤ ਕੀਤੀ ਗਈ ਅਕਸ਼ੇ ਸ਼ਰਮਾ ਵੱਲੋਂ, ਤਾਂ ਜਿਹੜੀਆਂ ਬੱਸਾਂ ਨੇ ਉਹ ਹੁਣ ਫਤਿਹਗੜ੍ਹ ਸਾਹਿਬ ਵੱਲ ਰਵਾਨਾ ਹੋ ਰਹੀਆਂ ਨੇ। ਸਰ, ਕੀ ਕਹੋਗੇ, ਕਿਸ ਤਰ੍ਹਾਂ ਦੀ ਸੇਵਾ, ਇਸ ਬਾਰੇ ਕੀ ਕਹੋਗੇ, ਕਿੰਨਾ ਕੁ ਉਤਸ਼ਾਹ ਹੈ ਅੱਜ ਠੰਡ ਦੇ ਬਾਵਜੂਦ?
ਹਾਂਜੀ, ਅਸੀਂ ਤੇ ਇਹੀ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਜਿਹੜੀ ਵੀ ਇਹ ਯਾਤਰਾ ਕਰਵਾ ਰਹੇ ਨੇ ਅਕਸ਼ੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ,
ਵਾਹਿਗੁਰੂ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਰੱਖੇ ਔਰ ਸੁੱਖ ਸ਼ਾਂਤੀ ਰੱਖੇ। ਜਿਸ ਤਰ੍ਹਾਂ ਇਹਨਾਂ ਨੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਯਾਤਰਾ ਆਰੰਭ ਕੀਤੀ ਹੈ, ਇਸੇ ਤਰ੍ਹਾਂ ਹੀ ਪ੍ਰਮਾਤਮਾ ਇਹਨਾਂ ਨੂੰ ਵੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਾਰੇ ਨੌਜਵਾਨ ਵੀ ਯਾਤਰਾ ਨਾਲ ਜਾ ਰਹੇ ਨੇ, ਬੀਬੀਆਂ ਬੱਚੇ ਜਾ ਰਹੇ ਨੇ, ਤੇ ਉਹਨਾਂ ਨੂੰ ਆਪਣੇ ਸਿੱਖ ਇਤਿਹਾਸ ਬਾਰੇ ਵੀ ਪਤਾ ਲੱਗੂਗਾ ਜੀ।
ਹਾਂਜੀ ਹਾਂਜੀ, ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਦੱਸਿਆ ਜਾਏਗਾ ਔਰ ਕੁਝ ਯਾਤਰਾ ਵਿੱਚ ਵੀ ਜਾਂਦਿਆਂ ਰਸਤੇ ਵਿੱਚ ਸੰਗਤਾਂ ਜਦੋਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਤੇ ਉਹਨਾਂ ਨੂੰ ਬਾਬਾ ਜੀ ਦੀ ਸ਼ਹਾਦਤ ਬਾਰੇ, ਬਾਬਿਆਂ ਦੀ ਸ਼ਹਾਦਤ ਬਾਰੇ ਸਾਰਾ ਇਹ ਨੌਲੇਜ ਵਧੇਗਾ ਉਹਨਾਂ ਦਾ। ਠੀਕ ਹੈ ਜੀ। ਸਿੱਖ ਇਤਿਹਾਸ ਬਾਰੇ ਉਹਨਾਂ ਨੂੰ ਸਿੱਖੀ ਤੋਂ ਜਾਣੂ ਹੋਏਗਾ ਕਿ ਸਾਡੇ ਗੁਰੂਆਂ ਪੀਰਾਂ ਨੇ, ਸਾਹਿਬ ਗੁਰੂ ਤੇਗ ਬਹਾਦਰ ਜੀ ਨੇ, ਜਿਨ੍ਹਾਂ ਨੇ ਹਿੰਦ ਦੀ ਚਾਦਰ ਨੂੰ ਬਚਾਇਆ, ਬਲਕਿ ਇੱਕ ਕੌਮ ਦੀ ਇਹ ਇੱਜ਼ਤ ਨੂੰ ਨਹੀਂ ਬਚਾਇਆ, ਸਾਰੇ ਧਰਮਾਂ ਦੀ ਵਾਸਤੇ ਸ਼ਹਾਦਤ ਦਿੱਤੀ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਨੇ, ਜਿਨ੍ਹਾਂ ਨੇ ਧਰਮ ਦੀ ਖਾਤਰ ਤੇ ਹਰ ਧਰਮ ਨੂੰ ਯਾਦ ਰੱਖਣ ਵਾਸਤੇ, ਕਾਇਮ ਰੱਖਣ ਵਾਸਤੇ ਉਹਨਾਂ ਸ਼ਹਾਦਤ ਦਿੱਤੀ।
ਜੀ।
ਉਸ ਸਮੇਂ ਜ਼ੁਲਮ ਜ਼ਾਲਮ ਦਾ ਟਾਕਰਾ ਕੀਤਾ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਅਤੇ ਉਹਨਾਂ ਦੇ ਬੱਚਿਆਂ ਨੇ ਇੱਕ ਸ਼ਹੀਦੀ ਜਾਮ ਪੀ ਕੇ ਤੇ ਜ਼ਾਲਮ ਜ਼ੁਲਮ ਦਾ ਟਾਕਰਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜਿਹੜੀ ਨੇ ਉਹ ਫਤਿਹਗੜ੍ਹ ਸਾਹਿਬ ਜਾ ਰਹੀਆਂ ਨੇ, ਕੀ ਕਹੋਗੇ, ਅਕਸ਼ੇ ਸ਼ਰਮਾ ਨੇ ਜਿਹੜਾ ਕਿ ਇਹ ਉਪਰਾਲਾ ਕੀਤਾ ਹੈ, ਫ੍ਰੀ ਬੱਸਾਂ ਮੁਹੱਈਆ ਕਰਵਾਈਆਂ ਨੇ ਸੰਗਤਾਂ ਨੂੰ, ਕੀ ਕਹੋਗੇ?
ਹਾਂਜੀ ਹਾਂਜੀ ਜੀ, ਬਹੁਤ ਬਹੁਤ ਵਧੀਆ ਕੀਤਾ, ਬਹੁਤ ਸੇਵਾ ਦੀ ਸੇਵਾ ਕਰ ਰਹੇ ਆ ਜੀ। ਸੇਵਾ ਜਾ ਰਹੀ ਆ, ਚਲੋ ਸੰਗਤ ਦਾ ਸੰਗਤ ਚੱਲੀ ਆ, ਵੇਖਣ ਚੱਲੀ, ਭਜਨ ਕਰਨ ਚੱਲੀ, ਦਰਸ਼ਨ ਕਰਨ ਚੱਲੇ ਆ।
ਹੂੰ
ਉਸ ਤਰ੍ਹਾਂ ਸੰਗਤ ਕੋਈ ਜਾ ਨਹੀਂ ਸਕਦੀ, ਚਲੋ ਸੇਵਾ ਦੇ ਕਾਰਨ ਸੇਵਾ ਕਰ ਰਹੇ ਤੇ ਚਲੋ ਚੱਲੇ ਆ, ਆਨੇ ਬਹਾਨੇ ਚਲੋ ਸੇਵਾ ਕਰਨ ਡੇ।
ਹੂੰ
ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਮਾਲਕ ਇਹਨਾਂ ਦੀ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਦੀ ਕਿਰਪਾ ਕਰੇ।
ਅੱਛਾ, ਬਹੁਤ ਠੰਡ ਹੈ, ਸੰਘਣੀ ਧੁੰਦ ਵੀ ਹੈ, ਇਸ ਦੇ ਬਾਵਜੂਦ ਸੰਗਤ ਕਹਿੰਦੇ ਬਹੁਤ, ਵੇਖੋ ਕਿੰਨਾ ਉਤਸ਼ਾਹ ਸੰਗਤ ਨਜ਼ਰ ਆ ਰਿਹਾ ਹੈ।
ਹਾਂਜੀ ਦੀ ਮਾਲਕ ਦੇ ਘਰ ਜਾਣਾ ਹੋਵੇ ਕੋਈ ਠੰਡ ਨਹੀਂ, ਕੋਈ ਧੁੰਦ ਨਹੀਂ ਹੁੰਦੀ ਜੀ। ਕੋਈ ਜਿਹਨੇ ਆਪਣੀ ਸ਼ਰਧਾ ਨਾਲ ਨਿਹਚਾ ਨਾਲ ਜਾਣਾ ਉਹਦੇ ਵਾਸਤੇ ਕੋਈ ਠੰਡ ਨਹੀਂ, ਕੋਈ ਧੁੰਦ ਨਹੀਂ ਆ।
ਹੂੰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ ਵੀ ਇਹ ਫ੍ਰੀ ਬੱਸਾਂ ਜਾ ਰਹੀਆਂ ਨੇ ਫਤਿਹਗੜ੍ਹ ਸਾਹਿਬ ਨੂੰ?
ਇਸ ਸਾਨੂੰ ਜੀ ਮਾਲਕ ਦੱਸਣ ਵਾਲਾ ਜੀ, ਸਾਨੂੰ ਕਿਹਨੇ ਦੱਸਣਾ ਜੀ? ਉਹਨਾਂ ਦੇ ਰੂਪ ਮਾਲਕ ਕਿਸੇ ਵੀ ਰੂਪ 'ਚ ਆ ਸਕਦਾ ਜੀ, ਬੰਦੇ ਦੇ ਰੂਪ 'ਚ ਆ ਸਕਦਾ ਜੀ।
ਹੂੰ ਅੱਜ ਸਾਰੇ ਪਰਿਵਾਰ ਜਾ ਰਹੇ ਹੋ ਨਾਲ?
ਹਾਂਜੀ ਹਾਂਜੀ, ਸਾਰਾ ਪਰਿਵਾਰ ਸਾਡਾ ਮੁਹੱਲਾ ਆ ਜੀ, ਆ ਸਾਰਾ ਮੁਹੱਲਾ ਆਪਣੇ ਨਾਲ ਆਪਣੇ ਨਾਲ ਆ।
ਸਾਰਾ ਸਾਡੇ ਸਾਰੇ ਮੈਂਬਰ ਆਪਣੇ ਹੈਗੇ।
ਹਾਂਜੀ,
ਹਾਂਜੀ ਸਰ, ਆਹ ਸਾਡੇ ਆਪਣੇ ਮੈਂਬਰ ਹੈਗੇ ਆ।
ਹੂੰ
ਹਾਂਜੀ ਸਰ, ਆਪਾਂ ਪਹਿਲੇ ਸਰ ਦੇ ਨਾਲ ਦੋ ਤਿੰਨ ਮੀਟਿੰਗਾਂ ਲਗਾਈਆਂ ਹੋਈਆਂ ਸੀਗੀਆਂ ਤੇ ਸਰ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਫਾਰਮ ਭਰਨੇ ਆ, ਜੇ ਤੁਹਾਡੀ ਸੰਗਤ ਹੈਗੀ ਆ ਤੇ ਤੁਸੀਂ ਤਿਆਰ ਕਰ ਸਕਦੇ ਹੋ।
ਹਾਂ, ਫਿਰ ਤੁਸੀਂ ਫਾਰਮ ਭਰੇ?
ਹਾਂਜੀ ਸਰ, ਆਪਾਂ ਭਰੇ ਫਾਰਮ, ਚਾਲੀ ਪੰਜਾਹ ਮੈਂਬਰ ਸਰ ਸਾਡੇ ਹੈਗੇ।
ਅੱਜ ਸਾਰੇ ਸਾਰੇ ਮੈਂਬਰ ਜਾ ਰਹੇ ਹੋ ਜੀ?
ਹਾਂਜੀ ਹਾਂਜੀ ਸਰ, ਸਾਰੇ ਮੈਂਬਰ ਜਾ ਰਹੇ।
ਹੂੰ ਕਿੰਨਾ ਕੁ ਮਨ ਨੂੰ ਤਸੱਲੀ ਸੰਤੁਸ਼ਟੀ ਹੁੰਦੀ ਹੈ ਜਦੋਂ ਧਾਰਮਿਕ ਯਾਤਰਾ ਤੇ ਜਾਣਾ ਹੋਵੇ ਤਾਂ?
ਬਹੁਤ ਜ਼ਿਆਦਾ ਸਰ। ਹਾਂਜੀ ਸਰ, ਬਹੁਤ ਜ਼ਿਆਦਾ ਹੋ ਰਹੀ ਹੈ, ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ। ਚਲੋ ਸਰ ਦੇ ਨਾਲ ਹੀ ਆਪਾਂ ਚਲੋ ਸੰਗਤ ਨੂੰ ਲੈ ਕੇ ਜਾ ਜਾ ਰਹੇ ਹਾਂ।
ਹਾਂਜੀ ਹਾਂਜੀ, ਚਲੋ ਜੀ ਵਧੀਆ ਕੀਤਾ, ਬਹੁਤ ਕੀਤਾ। ਜਿਹਨਾਂ ਜਿਹੜੀ ਕਿਰਾਇਆ ਨਹੀਂ ਖਰਚ ਕਰ ਸਕਦੇ ਉਹਨਾਂ ਵਾਸਤੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਵਾ ਜੀ, ਵੀ ਚਲੋ ਜਾ ਸਕਦੇ।
ਹੂੰ ਹੂੰ
ਉਸ ਤਰ੍ਹਾਂ ਕੋਈ ਜਾ ਨਹੀਂ ਸਕਦਾ, ਕੋਈ ਗਰੀਬ ਬੰਦਾ ਆ, ਕੋਈ ਦਿਹਾੜੀਦਾਰ ਬੰਦਾ ਆ, ਕੋਈ ਉਹ ਆਪਣਾ ਕਰਕੇ ਮਸਾਂ ਖਾਂਦਾ ਆ, ਕਿਰਾਇਆ ਕਿੱਥੇ ਖਰਚ ਸਕਦਾ ਆ।
ਹੂੰ ਹੂੰ
ਉਹਨਾਂ ਵਾਸਤੇ ਇਹਨਾਂ ਨੇ ਸੇਵਾ ਕੀਤੀ ਆ, ਇਹਨਾਂ ਵਾਸਤੇ ਬਹੁਤ ਬਹੁਤ ਧੰਨਵਾਦ। ਮਾਲਕ ਇਹਨਾਂ ਦੀ ਚੜ੍ਹਦੀ ਕਲਾ 'ਚ ਰੱਖੇ ਜੀ ਮਾਲਕ।
ਦੇਖੋ, ਇਹ ਬਹੁਤ ਨਫੀਸ ਤੇ ਵਧੀਆ ਉਪਰਾਲਾ ਆ। ਆਪਣੇ ਭਰਾਵਾਂ ਭੈਣਾਂ ਨੂੰ ਇਕੱਠੇ ਜਾਣ ਦੀ ਔਰ ਖਾਸ ਤੌਰ ਤੇ ਸ਼ਹੀਦੀ ਦਿਵਸ ਦੇ ਸਾਰੇ ਇਕੱਠੇ ਹੋ ਕੇ ਜਾਣਗੇ। ਇੱਥੋਂ ਸਿਕਿਉਰਿਟੀ ਤੇ ਮਿਲਦੀ ਆ, ਲੇਕਿਨ ਨਾਲ ਇਕੱਠੇ ਹੋ ਕੇ ਵਿੱਚੋਂ ਪਤਾ ਵੀ ਲੱਗਦਾ ਕਿ ਕੀ ਕੀ ਹੋਇਆ ਹਿਸਟਰੀ ਦੇ ਬਾਰੇ, ਬੱਚਿਆਂ ਨੂੰ ਵੀ ਜਾਣਕਾਰੀ ਮਿਲੇਗੀ।
ਚਲੇ ਕਰ ਆਈਡੀਆ।
ਔਰ ਇਹ ਖਾਸ ਤੌਰ ਤੇ ਸਾਡੇ Amritsar ਦੇ ਲੋਕਾਂ ਲਈ ਇੱਕ ਬੜਾ ਵਧੀਆ ਉਪਰਾਲਾ ਹੈ।
ਲੱਗਦਾ ਕਿ ਇੱਦਾਂ ਦੇ ਸੰਧੂ ਸਾਹਿਬ ਉਪਰਾਲੇ ਹੋਣੇ ਚਾਹੀਦੇ ਜਿਹੜੇ ਕਿ ਨੌਜਵਾਨ ਪੀੜ੍ਹੀ ਸਿੱਖੀ ਦੇ ਨਾਲ ਜੁੜ ਸਕੇ, ਸਿੱਖੀ ਇਤਿਹਾਸ ਦੇ ਬਾਰੇ ਪਤਾ ਲੱਗ ਸਕੇ।
ਬਿਲਕੁਲ ਉਪਰਾਲੇ ਹੋਣੇ ਚਾਹੀਦੇ ਆ। ਇਹਨਾਂ ਨੂੰ ਤੁਸੀਂ ਯੂਥ ਦੀ ਗੱਲ ਕੀਤੀ ਆ, ਇਹਨਾਂ ਨੂੰ ਡਿਵੈਲਪਮੈਂਟ ਵੱਲ ਵੀ ਪੂਰੀ ਮਦਦ ਹੋਣੀ ਚਾਹੀਦੀ ਆ। ਸਕਿੱਲਾਂ ਇਹਨਾਂ 'ਚ ਹੋਣੀਆਂ ਚਾਹੀਦੀਆਂ, ਸਿਰਫ ਡਿਗਰੀਆਂ ਨਾ ਹੋਣ, ਤਾਂ ਹੀ ਫਿਊਚਰ 'ਚ ਇਹਨਾਂ ਦਾ ਚੰਗੀ ਲਾਈਫ ਬਣੇਗੀ। ਸਾਰੇ ਆਪਣੇ ਜਿੰਨੇ ਪਰਿਵਾਰ ਨੇ ਉਹਨਾਂ ਨੂੰ ਵੀ ਉਹਦਾ ਬੈਨੀਫਿਟ ਹੁੰਦਾ, ਇਨਕਮਾਂ ਵਧਣਗੀਆਂ ਤੇ ਸਾਰਿਆਂ ਦਾ। ਸੋ ਇਹ ਉਪਰਾਲਾ ਵਧੀਆ, ਉਹਨਾਂ ਦੇ ਦਿਮਾਗ 'ਚ ਥੋੜ੍ਹੀ ਹਿਸਟਰੀ ਇਸ ਵੱਲ ਦਿਮਾਗ ਵੀ ਜਾਂਦਾ ਹੈ।
ਜੀ।
ਮੰਤਰੀ ਸਾਹਿਬ, ਦੇਖਿਆ ਜਾਵੇ ਤਾਂ ਇਸ ਸਮੇਂ ਮੌਜੂਦਾ ਹਾਲਾਤਾਂ ਵਿੱਚ ਯੂ ਐਸ ਏ ਤੇ ਇੰਡੀਆ ਦੇ ਸੰਬੰਧ ਨੇ ਕਾਫੀ ਅੱਛੇ ਨਿਭਾਏ।
ਤੁਸੀਂ ਸੰਗਤ ਨੂੰ ਮਿਲੇ ਹੋ ਕਿ
ਆਪਾਂ ਇਸ ਵੇਲੇ ਬਾ ਵੀਰ ਬਾਲ ਦਿਵਸ ਵੀ ਮਨਾਇਆ ਜਾ ਰਿਹਾ। ਇਹ ਜਿਹੜਾ ਹਫਤਾ ਹੈਗਾ ਇਹ ਬਹੁਤ ਖਾਸ ਆ। ਆਪਾਂ ਉਹਦੇ ਬਾਰੇ ਗੱਲ ਕਰੀਏ, ਮੁੜ ਕੇ ਕਦੀ ਯੂ ਐਸ ਏ, ਇੰਡੀਆ ਜਿੱਥੋਂ ਦੀ ਵੀ ਗੱਲ ਕਰਨੀ ਹੋਵੇ ਕਦੀ ਵੀ ਕਰ ਲਓ।
ਸੰਧੂ ਸਾਹਿਬ, ਸੰਗਤ ਨੂੰ ਮਿਲੇ ਹੋ, ਕਿੰਨਾ ਅੱਛਾ ਲੱਗ ਰਿਹਾ ਜੀ ਸੰਗਤ ਵਿੱਚ?
ਬੜਾ ਅੱਛਾ ਲੱਗ ਰਿਹਾ, ਤੁਸੀਂ ਉਤਸ਼ਾਹ ਖੁਦ ਹੀ ਦੇਖ ਰਹੇ ਹੋ।
ਹੂੰ
ਸੰਧੂ ਸਾਹਿਬ, ਇੱਕ ਜਿਹੜਾ ਲੋਕ ਕਹਿੰਦੇ ਨੇ ਕਿ ਬੀਜੇਪੀ ਸਿੱਖ ਵਿਰੋਧੀ ਹੈ, ਸਮਝਦੇ ਕਿ ਬੜਾ ਅੱਛਾ ਮੈਸੇਜ ਹੈ, ਹਿੰਦੂ ਸਿੱਖ ਇਕੱਠੇ ਹੈ, ਬੀਜੇਪੀ।
ਅੱਜ ਏਕਤਾ ਦਾ ਸਬੂਤ ਹੈ।
ਭਾਈਚਾਰੇ ਦੀ ਸਾਂਝ ਹੈਗੀ ਹੈ ਜੀ।
ਦੇਖੋ, ਇਹ ਤਾਂ ਭਾਈਚਾਰੇ ਦੀ ਇਹੋ ਜਿਹੇ ਕਈ ਇਨੀਸ਼ੀਏਟਿਵ ਹੋਣੇ ਚਾਹੀਦੇ ਆ ਔਰ ਇਹ ਤਾਂ ਸਾਰੀ ਸੰਗਤ ਦਾ ਹੈਗਾ, ਕਿਸੇ ਇਕੱਲੀ ਪਾਰਟੀ ਦਾ ਇਹ ਮਨਾਇਆ ਤਾਂ ਨਹੀਂ ਜਾ ਰਿਹਾ। ਇਸ ਕਰਕੇ ਇਹੋ ਜਿਹੇ ਔਰ ਖਾਸ ਤੌਰ ਤੇ ਸਾਡੇ Amritsar ਦੀ ਭਰਾ ਭੈਣ ਜਾ ਸਕਦੇ ਨੇ ਤੇ ਚੰਗਾ ਉਪਰਾਲਾ ਹੈ।
ਠੀਕ ਹੈ, ਧੰਨਵਾਦ ਧੰਨਵਾਦ ਜੀ। ਇਹ ਸਭ ਸੰਧੂ ਸਾਹਿਬ।